ਜੋ ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਤੇ ਸਾਡੇ commissioner Kuldeep Chahal I P S, commissioner police Ludhiana, ਇਹਨਾਂ ਦੀ ਜਿਹੜੀ ਡਾਇਰੈਕਸ਼ਨ ਸੀ, ਜਿਹਦੇ ਵਿੱਚ ਜਿੰਨੇ ਵੀ ਇੱਕ ਐਨਡੀਪੀਐਸ ਦੇ ਖਿਲਾਫ ਜਿਹੜੀਆਂ ਮੁਕੱਦਮੇ ਦਰਜ ਹੋਏ ਆ ਕਮਰਸ਼ੀਅਲ ਕੁਆਂਟੀਟੀ ਦੇ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਛੇੜੀ ਗਈ ਸੀ, ਜਿਸ ਮੁਹਿੰਮ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਉਹ ਫਰੀਜ਼ ਕਰਾਉਣੀਆਂ, ਜਿਹਦੇ ਵਿੱਚ ਅਸੀਂ ਰੀਸੈਂਟਲੀ ਹੁਣ ਇੱਕ ਨਵ- ਜਿਹੜੀ ਪ੍ਰਾਪਰਟੀ ਫਰੀਜ਼ ਕਰਾਈ ਹੈ, ਜੋ ਅੰਮ੍ਰਿਤ ਰਾਜ ਉਰਫ ਦਿਓਲ, ਪਿੰਡ ਕੱਕਾ ਧੌਲਾ, ਥਾਣਾ ਮਿਹਰਬਾਨ ਦੇ ਵਿੱਚ, ਜਿਹਦੇ ਖਿਲਾਫ ਲਾਡੋਵਾਲ ਥਾਣੇ ਦੇ ਵਿੱਚ ਮੁਕੱਦਮਾ ਨੰਬਰ ਸਤਾਈ ਸਤਾਈ ਤਿੰਨ ਦੋ ਹਜ਼ਾਰ ਚੌਵੀ ਬਾਈ ਇਕਾਹਠ ਪਚਾਸੀ, ਜੋ ਦੋ ਸੌ ਸੱਠ ਗ੍ਰਾਮ ਹੈਰੋਇਨ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ ਕਮਰਸ਼ੀਅਲ ਕੁਆਂਟੀਟੀ 'ਚ, ਉਸ ਵਿਅਕਤੀ ਦੀ ਮੂਵੇਬਲ ਔਰ ਇਮੂਵੇਬਲ ਪ੍ਰਾਪਰਟੀ ਜਿਹੜੀਆਂ ਅਸੀਂ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜੀਆਂ ਫਰੀਜ਼ ਕਰਾ ਦਿੱਤੀਆਂ ਗਈਆਂ ਤੇ ਉਹਦੇ ਵਿੱਚ ਜਿਹੜੇ ਉਹ ਆਰਡਰ ਜਿਹੜੇ ਆ ਉਹ ਹਾਸਲ ਕਰ ਲਏ ਆ, ਜੋ ਇਹਦੀ ਕੁੱਲ ਪ੍ਰਾਪਰਟੀ ਅੱਠ ਕਰੋੜ ਇਕਤਾਲੀ ਲੱਖ ਪਚਾਸੀ ਹਜ਼ਾਰ ਦੀ ਜਿਹੜੀ ਪ੍ਰਾਪਰਟੀ ਫਰੀਜ਼ ਕਰਾਈ ਗਈ ਹੈ ਕੰਪੀਟੈਂਟ ਅਥਾਰਟੀ। ਤੇ ਇਸੇ ਤਰ੍ਹਾਂ ਹੀ ਜਿਹੜੇ ਐਨਡੀਪੀਐਸ ਦੇ ਹੋਰ ਸਮਗਲਰ ਹੈ, ਉਹਨਾਂ ਦੇ ਖਿਲਾਫ ਇਹ ਮੁਹਿੰਮ ਐਵੇਂ ਹੀ ਚੱਲਦੀ ਰਹੇਗੀ। Thank you.